ਅੱਜ ਕੀ ਖਾਸੀਅਤ ਹੈ ਜੀ? ਅੱਜ ਕੇਕ ਬਹੁਤ ਸੋਹਣਾ ਤਿਆਰ ਕੀਤਾ ਗਿਆ, ਕਹਿ ਲਓ ਇੱਕ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ ਇਸ ਤੋਂ।
ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਮੁਬਾਰਕਾਂ। ਤੇ ਇਹ ਅਸੀਂ ਪਿੱਛੇ ਇੱਕ ਬੈਨਰ ਲਾਇਆ, ਜੈ ਸ਼੍ਰੀ ਰਾਮ, heartiest congratulations to all of us। ਸਭ ਨੂੰ ਅੱਜ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਸਾਨੂੰ ਸਭ ਨੂੰ। ਪ੍ਰਭੂ ਸ਼੍ਰੀ ਰਾਮ ਅੱਜ ਵਿਰਾਜਮਾਨ ਹੋਏ ਨੇ ਅਯੋਧਿਆ ਵਿੱਚ ਤੇ ਅੱਜ ਸ਼ੁਭ ਦਿਹਾੜੇ ਅਸੀਂ ਸਭ ਦੇ ਨਾਲ ਮਿਲ ਕੇ ਸੈਲੀਬ੍ਰੇਟ ਕਰ ਰਹੇ ਹਾਂ।
ਇਕਵੰਜਾ ਕਿਲੋ ਦਾ ਤਿਆਰ ਕਰਕੇ ਹੁਣ ਐਵੇਂ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ। ਥਾਂ ਥਾਂ ਤੇ ਲੰਗਰ ਲੱਗੇ, ਪਰ ਇੱਥੇ ਆ ਕੇ ਸਾਰੇ ਰੁਕ ਗਏ ਕਿਉਂਕਿ ਇਹ ਚੀਜ਼ ਹੀ ਬੜੀ ਸਪੈਸ਼ਲ ਦੇਖਣ ਨੂੰ।
ਸਾਡੀ ਕੇਕ ਸਪੈਸ਼ਲਿਟੀ ਹੈ, ਨੋ ਵਨ can match. ਤੇ ਅਸੀਂ ਆਪਣੇ ਕੇਕ ਦੇ ਰਾਹੀਂ, ਇੱਕ ਬਹੁਤ ਟੇਸਟੀ ਤੇ ਬਹੁਤ ਸੋਹਣਾ ਕੇਕ ਦੇ ਰਾਹੀਂ ਅਸੀਂ ਸਭ ਦੇ ਨਾਲ ਸੈਲੀਬ੍ਰੇਟ ਕਰ ਰਹੇ ਹਾਂ, ਸਭ ਦਾ ਮੂੰਹ ਮਿੱਠਾ ਕਰਾ ਰਹੇ ਹਾਂ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਕੋਈ ਐਡਾ ਵੱਡੀ ਓਕੇਜ਼ਨ ਹੋਵੇ ਤੇ ਹੌਟ ਬ੍ਰੈਡਸ ਦੇ ਵੱਲੋਂ ਕੁਝ ਸਪੈਸ਼ਲ ਨਾ ਕੀਤਾ ਜਾਵੇ, ਇਹ ਹੋ ਨਹੀਂ ਸਕਦਾ। ਅਯੋਧਿਆ ਦੇ ਵਿੱਚ ਜਿੱਥੇ ਕਿ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਤੁਸੀਂ ਸਾਰੇ ਲਾਈਵ ਦੇਖ ਰਹੇ ਹੋ, ਸਕਰੀਨ ਵੀ ਲੱਗੀ ਹੈ ਤੇ ਸਾਡੇ ਨਾਲ ਕੁਕਰੇਜਾ ਜੀ ਮੌਜੂਦ ਨੇ। ਅੱਜ ਕੀ ਖਾਸੀਅਤ ਹੈ ਜੀ? ਅੱਜ ਕੇਕ ਬਹੁਤ ਸੋਹਣਾ ਤਿਆਰ ਕੀਤਾ ਗਿਆ, ਕਹਿ ਲਓ ਇੱਕ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ ਇਸ ਤੋਂ।
ਜੈ ਸ਼੍ਰੀ ਰਾਮ। ਸਮੂਹ ਦੇਸ਼ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਮੁਬਾਰਕਾਂ। ਤੇ ਇਹ ਅਸੀਂ ਪਿੱਛੇ ਇੱਕ ਬੈਨਰ ਲਾਇਆ, ਜੈ ਸ਼੍ਰੀ ਰਾਮ, heartiest congratulations to all of us। ਸਭ ਨੂੰ ਅੱਜ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਸਾਨੂੰ ਸਭ ਨੂੰ। ਤੇ ਇਹ ਸ਼ੁਭ ਦਿਹਾੜਾ ਅਸੀਂ ਮਿਲ ਕੇ ਸਭ ਦੇ ਨਾਲ ਸੈਲੀਬ੍ਰੇਟ ਕਰਨਾ ਚਾਹੁੰਦੇ ਹਾਂ, ਸਭ ਦਾ ਮੂੰਹ ਮਿੱਠਾ ਕਰਾਉਣਾ ਚਾਹੁੰਦੇ ਹਾਂ। ਇੰਨਾ ਵੱਡਾ ਦਿਨ ਹੈ, ਪ੍ਰਭੂ ਸ਼੍ਰੀ ਰਾਮ ਅੱਜ ਵਿਰਾਜਮਾਨ ਹੋਏ ਨੇ ਅਯੋਧਿਆ ਵਿੱਚ ਤੇ ਅੱਜ ਸ਼ੁਭ ਦਿਹਾੜਾ ਅਸੀਂ ਸਭ ਦੇ ਨਾਲ ਮਿਲ ਕੇ ਸੈਲੀਬ੍ਰੇਟ ਕਰ ਰਹੇ ਹਾਂ।
ਇਕਵੰਜਾ ਕਿਲੋ ਦਾ ਤਿਆਰ ਕਰਕੇ ਹੁਣ ਐਵੇਂ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ। ਥਾਂ ਥਾਂ ਤੇ ਲੰਗਰ ਲੱਗੇ, ਪਰ ਇੱਥੇ ਆ ਕੇ ਸਾਰੇ ਰੁਕ ਗਏ ਕਿਉਂਕਿ ਇਹ ਚੀਜ਼ ਹੀ ਬੜੀ ਸਪੈਸ਼ਲ ਦੇਖਣ ਨੂੰ।
ਸਾਡੀ ਕੇਕ ਸਪੈਸ਼ਲਿਟੀ ਹੈ, ਨੋ ਵਨ can match. ਤੇ ਅਸੀਂ ਆਪਣੇ ਕੇਕ ਦੇ ਰਾਹੀਂ, ਇੱਕ ਬਹੁਤ ਟੇਸਟੀ ਤੇ ਬਹੁਤ ਸੋਹਣਾ ਕੇਕ ਦੇ ਰਾਹੀਂ ਅਸੀਂ ਸਭ ਦੇ ਨਾਲ ਸੈਲੀਬ੍ਰੇਟ ਕਰ ਰਹੇ ਹਾਂ, ਸਭ ਦਾ ਮੂੰਹ ਮਿੱਠਾ ਕਰਾ ਰਹੇ ਹਾਂ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਈ ਲੋਕ ਇਹ ਸੋਚਦੇ ਕਿ ਜੇ ਅ, ਅ, ਰਾਮ ਮੰਦਿਰ ਬਣਿਆ ਤਾਂ ਉਹ ਕਹਿ ਲਓ ਸਨਾਤਨ ਧਰਮ ਵਾਸਤੇ ਹੀ ਹੈ, ਜਾਂ ਫਿਰ ਤੁਸੀਂ ਅੱਜ ਉਹ ਚੀਜ਼ ਪ੍ਰੂਫ ਕਰਤੀ ਕਿ ਭਾਈਚਾਰਕ ਸਾਂਝ।
ਅਸੀਂ ਉਸ ਚੀਜ਼ਾਂ 'ਚ ਨਾ ਪਈਏ, ਅਸੀਂ ਇਸ ਚੀਜ਼ ਨੂੰ ਸੈਲੀਬ੍ਰੇਟ ਕਰੀ ਕਿ ਅੱਜ ਇੰਨਾ ਵੱਡਾ ਦਿਹਾੜਾ ਹੈ, ਪ੍ਰਭੂ ਸ਼੍ਰੀ ਰਾਮ ਦਾ ਉੱਥੇ ਮੰਦਿਰ ਜਿਹੜਾ ਬਣਿਆ, ਜਿਹਦੀ ਬਹੁਤ ਚਿਰ ਤੋਂ ਵੇਟ ਸੀ, ਅਸੀਂ ਉਹਨੂੰ ਸੈਲੀਬ੍ਰੇਟ ਕਰੀਏ ਤੇ ਬਾਕੀ ਚੀਜ਼ਾਂ ਤੋਂ ਬਾਹਰ ਆਈਏ। ਸਭ ਇਸ ਚੀਜ਼ਾਂ ਤੋਂ ਬਾਹਰ ਆਉਣ, ਸਭ ਮਿਲ ਕੇ ਇਹਨੂੰ ਸੈਲੀਬ੍ਰੇਟ ਕਰਨ ਤੇ ਸਭ ਇਸ ਦਿਨ ਦਾ, ਅੱਜ ਦਾ ਦਿਨ ਸਭ ਖੁਸ਼ੀ ਨਾਲ ਝੂਮਣ, ਇੰਜੋਏ ਕਰਨ।
ਬਹੁਤ ਬਹੁਤ ਧੰਨਵਾਦ ਸਰ। ਤਾਂ ਇਹ ਕੁਕਰੇਜਾ ਜੀ ਸਾਡੇ ਨਾਲ ਸੀ। ਤੁਸੀਂ ਇਹ ਦੇਖੋ ਵੀ ਜਿਹੜਾ ਤਿਆਰ ਕੀਤਾ ਹੋਇਆ ਕੇਕ ਹੈ, ਇਹ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ। ਇਕਵੰਜਾ ਕਿਲੋ ਦਾ ਤਿਆਰ ਕੀਤਾ ਹੋਇਆ, ਇੰਨੀ ਸਪੈਸ਼ਲਟੀ ਇਹਦੇ ਵਿੱਚ ਦਿਖਾਈ ਦੇ ਰਹੀ ਹੈ। ਉਸੇ ਤਰੀਕੇ ਦੇ ਨਾਲ ਅ, ਅਯੋਧਿਆ ਦੀਆਂ ਤਸਵੀਰਾਂ ਵੀ ਦੇਖ ਰਹੇ ਹਾਂ ਤਾਂ ਆਹ ਦੀਵੇ ਵਗੈਰਾ ਦੇਖੋ ਤੁਸੀਂ, ਬਹੁਤ ਸੋਹਣੇ ਤਰੀਕੇ ਨਾਲ ਇਸ ਕੇਕ ਨੂੰ ਤਿਆਰ ਕੀਤਾ ਗਿਆ। ਤਾਂ ਭਾਈਚਾਰਕ ਸਾਂਝ ਦੀ ਬਹੁਤ ਸੋਹਣੀ ਤਸਵੀਰ ਵੀ ਦੇਖਣ ਨੂੰ ਮਿਲੀ ਹੈ ਅਯੋਧਿਆ ਤੋਂ ਬਾਅਦ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ। ਹੋਰ ਵਧੇਰੀ ਅਪਡੇਟਸ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।
ਅੱਜ ਕੀ ਖਾਸੀਅਤ ਹੈ ਜੀ? ਅੱਜ ਕੇਕ ਬਹੁਤ ਸੋਹਣਾ ਤਿਆਰ ਕੀਤਾ ਗਿਆ, ਕਹਿ ਲਓ ਇੱਕ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ ਇਸ ਤੋਂ।
ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਮੁਬਾਰਕਾਂ। ਤੇ ਇਹ ਅਸੀਂ ਪਿੱਛੇ ਇੱਕ ਬੈਨਰ ਲਾਇਆ, ਜੈ ਸ਼੍ਰੀ ਰਾਮ, heartiest congratulations to all of us. ਸਭ ਨੂੰ ਅੱਜ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਸਾਨੂੰ ਸਭ ਨੂੰ। ਪ੍ਰਭੂ ਸ਼੍ਰੀ ਰਾਮ ਅੱਜ ਵਿਰਾਜਮਾਨ ਹੋਏ ਨੇ ਅਯੋਧਿਆ ਵਿੱਚ ਤੇ ਅੱਜ ਸ਼ੁਭ ਦਿਹਾੜੇ ਅਸੀਂ ਸਭ ਦੇ ਨਾਲ ਮਿਲ ਕੇ ਸੈਲੀਬ੍ਰੇਟ ਕਰ ਰਹੇ ਹਾਂ।
ਇਕਵੰਜਾ ਕਿਲੋ ਦਾ ਤਿਆਰ ਕਰਕੇ ਹੁਣ ਐਵੇਂ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ। ਥਾਂ ਥਾਂ ਤੇ ਲੰਗਰ ਲੱਗੇ, ਪਰ ਇੱਥੇ ਆ ਕੇ ਸਾਰੇ ਰੁਕ ਗਏ ਕਿਉਂਕਿ ਇਹ ਚੀਜ਼ ਹੀ ਬੜੀ ਸਪੈਸ਼ਲ ਦੇਖਣ ਨੂੰ।
ਸਾਡੀ ਕੇਕ ਸਪੈਸ਼ਲਿਟੀ ਹੈ, ਨੋ ਵਨ can match. ਤੇ ਅਸੀਂ ਆਪਣੇ ਕੇਕ ਦੇ ਰਾਹੀਂ, ਇੱਕ ਬਹੁਤ ਟੇਸਟੀ ਤੇ ਬਹੁਤ ਸੋਹਣਾ ਕੇਕ ਦੇ ਰਾਹੀਂ ਅਸੀਂ ਸਭ ਦੇ ਨਾਲ ਸੈਲੀਬ੍ਰੇਟ ਕਰ ਰਹੇ ਹਾਂ, ਸਭ ਦਾ ਮੂੰਹ ਮਿੱਠਾ ਕਰਾ ਰਹੇ ਹਾਂ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਕੋਈ ਐਡਾ ਵੱਡੀ ਓਕੇਜ਼ਨ ਹੋਵੇ ਤੇ ਹੌਟ ਬ੍ਰੈਡਸ ਦੇ ਵੱਲੋਂ ਕੁਝ ਸਪੈਸ਼ਲ ਨਾ ਕੀਤਾ ਜਾਵੇ, ਇਹ ਹੋ ਨਹੀਂ ਸਕਦਾ। ਅਯੋਧਿਆ ਦੇ ਵਿੱਚ ਜਿੱਥੇ ਕਿ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਤੁਸੀਂ ਸਾਰੇ ਲਾਈਵ ਦੇਖ ਰਹੇ ਹੋ, ਸਕਰੀਨ ਵੀ ਲੱਗੀ ਹੈ ਤੇ ਸਾਡੇ ਨਾਲ ਕੁਕਰੇਜਾ ਜੀ ਮੌਜੂਦ ਨੇ। ਅੱਜ ਕੀ ਖਾਸੀਅਤ ਹੈ ਜੀ? ਅੱਜ ਕੇਕ ਬਹੁਤ ਸੋਹਣਾ ਤਿਆਰ ਕੀਤਾ ਗਿਆ, ਕਹਿ ਲਓ ਇੱਕ ਭਾਈਚਾਰਕ ਸਾਂਝ ਵੀ ਦੇਖਣ ਨੂੰ ਮਿਲੀ ਹੈ ਇਸ ਤੋਂ।
ਜੈ ਸ਼੍ਰੀ ਰਾਮ। ਸਮੂਹ ਦੇਸ਼ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਮੁਬਾਰਕਾਂ। ਤੇ ਇਹ ਅਸੀਂ ਪਿੱਛੇ ਇੱਕ ਬੈਨਰ ਲਾਇਆ, ਜੈ ਸ਼੍ਰੀ ਰਾਮ, heartiest congratulations to all of us. ਸਭ ਨੂੰ ਅੱਜ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਸਾਨੂੰ ਸਭ ਨੂੰ। ਤੇ ਇਹ ਸ਼ੁਭ ਦਿਹਾੜਾ ਅਸੀਂ ਮਿਲ ਕੇ ਸਭ ਦੇ ਨਾਲ ਸੈਲੀਬ੍ਰੇਟ ਕਰਨਾ ਚਾਹੁੰਦੇ ਹਾਂ, ਸਭ ਦਾ ਮੂੰਹ ਮਿੱਠਾ ਕਰਾਉਣਾ ਚਾਹੁੰਦੇ ਹਾਂ। ਇੰਨਾ ਵੱਡਾ ਦਿਨ ਹੈ, ਪ੍ਰਭੂ ਸ਼੍ਰੀ ਰਾਮ ਅੱਜ ਵਿਰਾਜਮਾਨ ਹੋਏ ਨੇ ਅਯੋਧਿਆ ਵਿੱਚ ਤੇ ਅੱਜ ਸ਼ੁਭ ਦਿਹਾੜਾ ਅਸੀਂ ਸਭ ਦੇ ਨਾਲ ਮਿਲ ਕੇ ਸੈਲੀਬ੍ਰੇਟ ਕਰ ਰਹੇ ਹਾਂ।
ਇਕਵੰਜਾ ਕਿਲੋ ਦਾ ਤਿਆਰ ਕਰਕੇ ਹੁਣ ਐਵੇਂ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ। ਥਾਂ ਥਾਂ ਤੇ ਲੰਗਰ ਲੱਗੇ, ਪਰ ਇੱਥੇ ਆ ਕੇ ਸਾਰੇ ਰੁਕ ਗਏ ਕਿਉਂਕਿ ਇਹ ਚੀਜ਼ ਹੀ ਬੜੀ ਸਪੈਸ਼ਲ ਦੇਖਣ ਨੂੰ।
ਸਾਡੀ ਕੇਕ ਸਪੈਸ਼ਲਿਟੀ ਹੈ, ਨੋ ਵਨ can match. ਤੇ ਅਸੀਂ ਆਪਣੇ ਕੇਕ ਦੇ ਰਾਹੀਂ, ਇੱਕ ਬਹੁਤ ਟੇਸਟੀ ਤੇ ਬਹੁਤ ਸੋਹਣਾ ਕੇਕ ਦੇ ਰਾਹੀਂ ਅਸੀਂ ਸਭ ਦੇ ਨਾਲ ਸੈਲੀਬ੍ਰੇਟ ਕਰ ਰਹੇ ਹਾਂ, ਸਭ ਦਾ ਮੂੰਹ ਮਿੱਠਾ ਕਰਾ ਰਹੇ ਹਾਂ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਈ ਲੋਕ ਇਹ ਸੋਚਦੇ ਕਿ ਜੇ ਅ, ਅ, ਰਾਮ ਮੰਦਿਰ ਬਣਿਆ ਤਾਂ ਉਹ ਕਹਿ ਲਓ ਸਨਾਤਨ ਧਰਮ ਵਾਸਤੇ ਹੀ ਹੈ, ਜਾਂ ਫਿਰ ਤੁਸੀਂ ਅੱਜ ਉਹ ਚੀਜ਼ ਪ੍ਰੂਫ ਕਰਤੀ ਕਿ ਭਾਈਚਾਰਕ ਸਾਂਝ।
ਅਸੀਂ ਉਸ ਚੀਜ਼ਾਂ 'ਚ ਨਾ ਪਈਏ, ਅਸੀਂ ਇਸ ਚੀਜ਼ ਨੂੰ ਸੈਲੀਬ੍ਰੇਟ ਕਰੀ ਕਿ ਅੱਜ ਇੰਨਾ ਵੱਡਾ ਦਿਹਾੜਾ ਹੈ, ਪ੍ਰਭੂ ਸ਼੍ਰੀ ਰਾਮ ਦਾ ਉੱਥੇ ਮੰਦਿਰ ਜਿਹੜਾ ਬਣਿਆ, ਜਿਹਦੀ ਬਹੁਤ ਚਿਰ ਤੋਂ ਵੇਟ ਸੀ, ਅਸੀਂ ਉਹਨੂੰ ਸੈਲੀਬ੍ਰੇਟ ਕਰੀਏ ਤੇ ਬਾਕੀ ਚੀਜ਼ਾਂ ਤੋਂ ਬਾਹਰ ਆਈਏ। ਸਭ ਇਸ ਚੀਜ਼ਾਂ ਤੋਂ ਬਾਹਰ ਆਉਣ, ਸਭ ਮਿਲ ਕੇ ਇਹਨੂੰ ਸੈਲੀਬ੍ਰੇਟ ਕਰਨ ਤੇ ਸਭ ਇਸ ਦਿਨ ਦਾ, ਅੱਜ ਦਾ ਦਿਨ ਸਭ ਖੁਸ਼ੀ ਨਾਲ ਝੂਮਣ, ਇੰਜੋਏ ਕਰਨ।
ਬਹੁਤ ਬਹੁਤ ਧੰਨਵਾਦ ਸਰ। ਤਾਂ ਇਹ ਕੁਕਰੇਜਾ ਜੀ ਸਾਡੇ ਨਾਲ ਸੀ। ਤੁਸੀਂ ਇਹ ਦੇਖੋ ਵੀ ਜਿਹੜਾ ਤਿਆਰ ਕੀਤਾ ਹੋਇਆ ਕੇਕ ਹੈ, ਇਹ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ। ਇਕਵੰਜਾ ਕਿਲੋ ਦਾ ਤਿਆਰ ਕੀਤਾ ਹੋਇਆ, ਇੰਨੀ ਸਪੈਸ਼ਲਟੀ ਇਹਦੇ ਵਿੱਚ ਦਿਖਾਈ ਦੇ ਰਹੀ ਹੈ। ਉਸੇ ਤਰੀਕੇ ਦੇ ਨਾਲ ਅ, ਅਯੋਧਿਆ ਦੀਆਂ ਤਸਵੀਰਾਂ ਵੀ ਦੇਖ ਰਹੇ ਹਾਂ ਤਾਂ ਆਹ ਦੀਵੇ ਵਗੈਰਾ ਦੇਖੋ ਤੁਸੀਂ, ਬਹੁਤ ਸੋਹਣੇ ਤਰੀਕੇ ਨਾਲ ਇਸ ਕੇਕ ਨੂੰ ਤਿਆਰ ਕੀਤਾ ਗਿਆ। ਤਾਂ ਭਾਈਚਾਰਕ ਸਾਂਝ ਦੀ ਬਹੁਤ ਸੋਹਣੀ ਤਸਵੀਰ ਵੀ ਦੇਖਣ ਨੂੰ ਮਿਲੀ ਹੈ ਅਯੋਧਿਆ ਤੋਂ ਬਾਅਦ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ। ਹੋਰ ਵਧੇਰੀ ਅਪਡੇਟਸ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਬਲੀਨ ਕੌਰ।